ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਇੱਕ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬਕਚਾ ਲੈ ਉਹਨੇ ਆਪਣੇ ਹਿੜਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮਾਜੂਦ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦਾਰੂ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸੁਨੀਲ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਨੂੰ ਲਾਇਕ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਬਖਾਤਾ ਰੰਗ ਨੂੰ ਖਾਦੇ ਤੇ ਖਬਰਾਂ ਕੀ ਪਹੁੰਚੋਗੇ ਆ ਖਾਦੋਗੇ ਆ ਆ ਆ ਧੱਕੇਸ਼ਾਹੀ ਆ ਗੁੰਡਾਗਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਦਾਰੂ ਪੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਤੋਂ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਮਨਾ ਦੱਸੋ ਆ ਧੱਕੇਸ਼ਾਹੀ ਆ ਗੁੰਡਾਗਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਕੁਰਸਾ ਰਾਸਥਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਤਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਦਾ ਜੀ ਐਂ ਕਰਦਾ ਜੀ ਬੰਦੇ ਨੂੰ ਗਾਲਾਂ ਕੱਢ ਕੇ ਭੱਜਿਆ ਮੰਗਦਾ ਸੀ ਗੱਡੀ ਲਾਈਏ ਗਾਲਾਂ ਕੱਢੇਗਾ ਗੱਡੀ 'ਚ ਗੱਡੀ ਮਾਰਦੇ ਭੱਜੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆਏ ਉੱਥੇ ਚੌਂਕੀ 'ਚ ਕਿਹਾ ਜੀ ਮੁਲਾਜ਼ਮਾ ਵਾ ਚਲੋ ਅਸੀਂ ਦਖਾਵਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨ ਚਾਹ ਸਾਹ ਧਿਆਨ ਦਿਵਾ ਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸਰਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਿਣਾ ਮੈਂ ਜੀਜੀਪੀ ਪੰਜਾਬ ਨੂੰ ਕਹਿਣਾ ਵੀ ਹੰਡਿਆ ਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਬੋਲਣਾ ਪੰਗਾ ਖਾਫ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਕਾ ਉਥੇ ਸਾਰੇ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉਥੇ ਆ ਮੁੰਡਿਆ ਕਾਹਦਾ ਗੱਲ ਫੜ ਲੈ ਕੇ ਆ ਕੇ ਮਗਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਅਪ ਨੂੰ ਇੰਨਾ ਰਾਜ ਆਇਆ ਗੁੰਡਾ ਰਾਜ ਹੋਇਆ ਪਿਆ ਜਮਾਨਤ ਹੋ ਗਈ ਯਾਰ ਮੈਨੂੰ ਸੁਣਵਾਈ ਹੈ ਨਹੀਂ ਇੱਥੇ ਗੰਦਰਾਮ ਨੂੰ ਉਹਦੇ ਮੈਨ ਧਿਆਨ ਲਿਖਾਤੀ ਐਸਐਸਪੀ ਦਾ ਮੈਨ ਧਿਆਨ ਦੇ ਲਿਆਦਾ ਪਿਆ ਹਰ ਨਾ ਘਟਨਾ ਹੋਈ ਪਟਿਆਲੇ ਦੀ ਬਾਅਦ ਸਾਰੇ ਸੀਗੇ ਆਹ ਨਾ ਸਭੇ ਕੇਰ ਦੇ ਆ ਵੀ ਆ ਜਾਓ ਜੀ ਮੁਲਾਜ਼ਮ ਆਉਂਦੇ ਆ ਜੀ ਦੱਸੋ ਹੀ ਆਦਾ ਕੀ ਕਸੂਰ ਆ ਲੱਜ ਕੱਲ ਸ਼ਾਮ ਦੀ ਇਹ ਘਟਨਾ ਆ ਆਰਾਊਂਡ 8:30 ਵਜੇ ਜਦੋਂ ਇਹ ਜਿਹੜਾ ਲੱਖਾ ਸੁਧਾਨਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਕاجਦੀਪ ਸਿੰਘ ਵਾਸੀ ਫੂਲ ਇੱਕ ਕ੍ਰੈਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ ਇਹਨਾਂ ਨੇ ਬਟਿੰਡੇ ਜਾਣਾ ਸੀ ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ ਇਹ ਆਪਣਾ ਜਦੋਂ ਬਟਿੰਡਾ ਡੀਮਾਇੰਡ ਕ੍ਰੋਸ ਕਰਕੇ ਮੇਨ ਹਾਈਵੇ ਦੇ ਉੱਤੇ ਹੀ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ ਇੱਕ ਸਰਜੀਤ ਸਿੰਘ ਜੋ ਕਿ ਟੁਲੀ ਘਰ ਜਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹੰਡਾਇਆ ਦਾ ਮੁਖੌਣ ਸੀ ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹੰਡਾਇਆ ਚੌਂਕੀ ਨੂੰ ਜਾ ਰਹੇ ਸੀ ਸੇਵਕ ਗੱਡੀ ਸੀ ਨਾ ਕੋਈ ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਮਰਜ਼ੇ ਦਾ ਰੋਡ ਰੇਸ ਟਾਈਪ ਹੋ ਜਾਂਦਾ ਇਹ ਇਹਨਾਂ ਦਾ ਆਪਸ ਦੇ ਵਿੱਚ ਸੈਟਾ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਡਾਇਆ ਨੂੰ ਚਲੇ ਗਏ ਜਿਹੜਾ ਲੱਖਾ ਸਿਧਾਣਾ ਇਹਨਾਂ ਨੂੰ ਲੱਗਿਆ ਕਿ ਕੋਈ ਐਵੋਜੀ ਗੱਲਬਾਤ ਹੈ ਕੋਈ ਸਾਡੇ ਤੇ ਹਮਲਾ ਕਰਨ ਵਾਲਾ ਆ ਜਾਂ ਅਟੈਕ ਕਰਨ ਵਾਲਾ ਆ ਗਿਆ ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਾਇਆ ਚਲੇ ਗਏ ਚੌਂਕੀ ਦੇ ਵਿੱਚ ਜਦੋਂ ਇਹ ਚੌਂਕੀ ਦੇ ਵਿੱਚ ਗਏ ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਕੁਝ ਜਿਹੜੇ ਸਾਡੇ ਉੱਥੇ ਮੁਲਾਜ਼ਮ ਸੀਗੇ ਡਿਊਟੀ ਅਫਸਰ ਸੀ ਹੌਲਦਾਰ ਗੁਰਵਿੰਦਰ ਸਿੰਘ ਉਨਾ ਦੇ ਨਾਲ ਇਹਦੇ ਤੋਂ ਕੁਮ ਮਾਮੇ ਵਗੈਰਾ ਹੋਏ ਤੇ ਜਿਹੜਾ ਅਲਿਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਟ੍ਰੈਕ ਕੀਤੀ ਹੋਈ ਹੈ ਜਾਂ ਇਹੋ ਜਿਹੀ ਗੱਲਬਾਤ ਉਹ ਕਰਕੇ ਇਹਦੇ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਖਸ ਰੋਕੀ ਕੀਤੀ ਸੀ ਤੇ ਉਸ ਤੋਂ ਬਾਅਦ ਲਖਾ ਸਿਹਰਾਣਾ ਤੋਂ ਚਲਾ ਗਿਆ ਸੀ ਕਿਉਂਕਿ ਤੱਬੇ ਇਹਨਾਂ ਨੂੰ ਰੌਡਪ ਕੀਤਾ ਗਿਆ ਸੀ ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲਖਾ ਸਿਹਰਾਣਾ ਤੇ ਜਿਹੜਾ ਉਹਦਾ ਸਾਥੀ ਹੈ ਅਕਾਸ਼ਦੀਪ ਸਿੰਘ ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਚਾਲੇਗੇ ਸੀਗਾ ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਨਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਗਿਆ ਸਰ ਲੱਖੇ ਸੁਹਾਣੇ ਵੱਲੋਂ ਵੀਡੀਓ ਜੋ ਵਾਇਰਲ ਹੋ ਕੇ ਗਿਆ ਹੈ ਨਸ਼ੇ ਵਿੱਚ ਧੋਸਾ ਉਹ ਨਹੀਂ दारू ਪੀਤੀ ਹੈ ਪੁਲਿਸ ਮੁਲਾਜ਼ਮਾਂ ਦੀ ਕੀ ਸੱਚ ਹੈ ਇਹ ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ ਜਿਹੜੇ ਦੋ ਗੱਡੀ ਦੇ ਵਿੱਚ ਸੀ ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੋਸੀ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਰਵਿੰਦਰ ਸਿੰਘ ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਇੱਕ ਕਿ ਆਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਨਾਲਾ ਤੋਂ ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕਾਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ